Hallelujah, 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 hallelujah. ਸਾਮਰਥੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਮੇਰੇ ਪਿਆਰੇ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਸਭ ਨੂੰ ਸੰਭਾਲਿਆ ਖੁਦਾਵੰਦ ਖੁਦਾ, ਆਪਣੇ ਹੱਥਾਂ ਦੇ ਵਿੱਚ ਲੈ ਕੇ ਚਲਾਇਆ ਮੇਰੇ ਖੁਦਾਵੰਦ ਖੁਦਾ, ਆਪਣੇ ਖੰਭਾਂ ਦੀ ਛਾਇਆ ਦੇ ਹੇਠ ਮੇਰੇ ਸਾਮਰਥੀ ਪਰਮੇਸ਼ਰ ਤੁਸੀਂ ਸਾਨੂੰ ਲੁਕੋਇਆ। ਮੇਰੇ ਖੁਦਾਵੰਦ ਖੁਦਾ, ਹਰ ਇੱਕ ਵਬਾ ਬਿਮਾਰੀ ਤੋਂ ਸਾਡੀ ਰੱਖਿਆ ਕੀਤੀ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸੁਰਖ ਸ਼ਕਨ ਤੁਰਬੇ ਸ਼ੁਕਰ ਕਰਦੇ ਮੇਰੇ ਸਾਮਰਥੀ ਪਰਮੇਸ਼ਰ, ਤੁਹਾਡੀ ਦਇਆ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ ਮੇਰੇ ਖੁਦਾਵੰਦ ਖੁਦਾ, ਤੁਹਾਡੇ ਅਭਿਸ਼ੇਕ ਦੇ ਲਈ, ਤੁਹਾਡੀ ਕਿਰਪਾ ਦੇ ਲਈ। ਮੇਰੇ ਸਾਮਰਥੀ ਪਿਤਾ ਪਿਤਾ ਤੁਸੀਂ ਮਹਾਨ ਸਾਮਰਥੀ ਜਲਾਲੀ ਪਰਮੇਸ਼ਰ ਹੋ ਪਿਤਾ। ਪਿਤਾ, ਤੁਸੀਂ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਦੇ ਦਿੱਤਾ ਕਿ ਜੋ ਕੋਈ ਉਹਦੇ ਉੱਤੇ ਵਿਸ਼ਵਾਸ ਕਰੇ ਉਹ ਕਦੇ ਨਾਸ਼ ਨਾ ਹੋਵੇ, ਪਰੰਤੂ ਅਨੰਤ ਜੀਵਨ ਪਾਵੇਗਾ। Hallelujah, hallelujah, hallelujah. ਸਾਮਰਥੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਮੇਰੇ ਸਾਮਰਥੀ ਪਿਤਾ। ਪਿਤਾ, ਪ੍ਰਾਰਥਨਾ ਕਰਦੇ ਹਾਂ ਇੱਕ ਇੱਕ ਜਨ ਦੇ ਲਈ ਮੇਰੇ ਸਾਮਰਥੀ ਪਿਤਾ ਪਰਮੇਸ਼ਰ, ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਪਾਕ ਜਲਾਲੀ ਪਵਿੱਤਰ ਲਹੂ ਖੁਦਾਵੰਦ ਖੁਦਾ ਇੱਕ ਇੱਕ ਜਨ ਦੇ ਜੀਵਨ ਨੂੰ ਮੇਰੇ ਸਾਮਰਥੀ ਪਰਮੇਸ਼ਰ ਨਈ guidance ਦੇਵੇ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਯਹੋਵਾ ਪਿਤਾ। ਅੱਜ ਮੇਰੇ ਸਾਮਰਥੀ ਖੁਦਾਵੰਦ ਖੁਦਾ ਇੱਕ ਇੱਕ ਜਨ ਦੀ ਬਿਮਾਰੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ ਹੋ ਜਾਵੇ। ਹਰ ਜਾਦੂ ਟੋਨਾ, ਹਰ ਕਲੇਸ਼ ਦਾ ਆਤਮਾ, ਹਰ ਨਸ਼ੇ ਦਾ ਆਤਮਾ ਅੱਜ ਤੁਹਾਨੂੰ ਛੱਡੇ। ਈਸ਼ਾ ਲਾਰਾ ਬਾਸੀ ਖੰਦਰ ਬੇ। ਹਾਲੇਲੂਇਆ। ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਹਾਂ। ਹੇ ਯਹੋਵਾ, ਓ ਸ਼ਖੰਦਰ ਬੇ, ਤੂੰ ਦੂਰ ਕਿਉਂ ਖੜਾ ਰਹਿਣਾ ਹੈ? ਬਿਪਤਾ ਦੇ ਵੇਲੇ ਤੂੰ ਆਪਣੇ ਆਪ ਕਿਉਂ ਲੁਕਾਉਂਦਾ ਹੈ? ਦੁਸ਼ਟ ਆਪਣੇ ਹੰਕਾਰ ਵਿੱਚ ਮਸਕੀਨਾਂ ਦੇ ਪਿੱਛੇ ਪੈ ਜਾਂਦਾ ਹੈ। ਜਿਹੜੀਆਂ ਜੁਗਤਾਂ ਉਹਨਾਂ ਨੇ ਸੋਚੀਆਂ, ਉਹਨਾਂ ਵਿੱਚ ਉਹ ਆਪ ਫਸ ਜਾਣ। ਕਿਉਂ ਜੋ ਦੁਸ਼ਟ ਆਪਣੇ ਮਨ ਦੀਆਂ ਕਾਮਨਾ ਉੱਤੇ ਫੂੰ ਫੂੰ ਕਰਦਾ ਹੈ ਅਤੇ ਲੋਭੀ ਯਹੋਵਾ ਨੂੰ ਫਿਟਕਾਰਦਾ ਅਤੇ ਤੁੱਛ ਜਾਣਦਾ ਹੈ। ਦੁਸ਼ਟ ਆਪਣੇ ਹੰਕਾਰ ਦੇ ਕਾਰਨ ਪਰਮੇਸ਼ਰ ਨੂੰ ਨਹੀਂ ਭਾਲੇਗਾ। ਉਸ ਦਾ ਵਿਚਾਰ ਇਹ ਹੈ ਕਿ ਪਰਮੇਸ਼ਰ ਹੈ ਹੀ ਨਹੀਂ। ਉਸ ਦੀ ਚਾਲ ਹਰ ਵੇਲੇ ਸਥਿਰ ਹੁੰਦੀ ਹੈ ਅਤੇ ਤੇਰੇ ਨਿਆਂ ਉਸ ਤੋਂ ਉਸ ਸਮਝ ਤੋਂ ਉੱਚੇ ਹਨ। ਉਹ ਆਪਣੇ ਸਾਰੇ ਵਿਰੋਧੀਆਂ ਉੱਤੇ ਫੁੰਕਾਰੇ ਮਾਰਦਾ ਹੈ। ਉਹ ਆਪਣੇ ਮਨ ਵਿੱਚ ਆਖਦਾ ਹੈ ਕਿ ਮੈਂ ਕਦੇ ਨਾ ਡੋਲਾਂਗਾ, ਪੀੜ੍ਹੀਓਂ ਪੀੜ੍ਹੀ ਮੈਂ ਦੁੱਖ ਨਾ ਡੋਲਾਂਗਾ। ਉਹਦਾ ਮੂੰਹ ਸਰਾਪ, ਛਲ ਅਤੇ ਹਨੇਰ ਨਾਲ ਭਰਿਆ ਹੋਇਆ ਹੈ। ਉਹਦੀ ਜੀਭ ਦੇ ਹੇਠ ਸ਼ਰਾਰਤ ਅਤੇ ਬਦੀ ਹੈ। ਉਹ ਪਿੰਡਾਂ ਦੇ ਓਹਲਿਆਂ ਵਿੱਚ ਬੈਠਦਾ ਹੈ। ਉਹ ਗੁਪਤ ਥਾਵਾਂ ਵਿੱਚ ਨਿਰਦੋਸ਼ਾਂ ਦਾ ਘਾਤ ਕਰਦਾ ਹੈ। ਉਹਦੀਆਂ ਅੱਖਾਂ ਅਨਾਥਾਂ ਤੱਕ ਦੀ ਤਾਕ ਵਿੱਚ ਲੱਗੀਆਂ ਹੋਈਆਂ ਹਨ। ਜਿਵੇਂ ਬੱਬਰ ਸ਼ੇਰ ਰਿਬਾ ਸੁਖੋਥੋਰਿਬਾ ਆਪਣੇ ਘੁਰਨੇ ਵਿੱਚ, ਅਤੇ ਉਸੇ ਤਰ੍ਹਾਂ ਉਹ ਆਪਣੇ ਗੁਪਤ ਥਾਵਾਂ ਵਿੱਚ ਬੈਠਾ ਰਹਿੰਦਾ ਹੈ। ਉਹ ਮਸਕੀਨਾਂ ਨੂੰ ਫੜਨ ਲਈ ਛਹਿ ਵਿੱਚ ਬੈਠਦਾ ਹੈ।
ਹੋਰੀ ਸਾਰਾਬਾ। ਉਹ ਮਸਕੀਨ ਨੂੰ ਆਪਣੇ ਜਾਲ ਵਿੱਚ ਫੜ ਲੈਂਦਾ ਹੈ, ਉਹ ਦਾਬਾ ਮਾਰ ਕੇ ਚੁੱਕ ਜਾਂਦਾ ਹੈ। ਅਨਾਥ ਉਹਦੇ ਬਲ ਵਾਲੇ ਹੱਥਾਂ ਵਿੱਚ ਡਿੱਗ ਪੈਂਦੇ ਹਨ। ਉਸ ਆਪਣੇ ਮਨ ਵਿੱਚ ਆਖਿਆ ਜੋ ਪਰਮੇਸ਼ਰ ਭੁੱਲ ਗਿਆ ਹੈ। ਉਸਨੇ ਆਪਣਾ ਮੂੰਹ ਛਿਪਾਇਆ ਤੇ ਉਹ ਕਦੀ ਵੀ ਨਾ ਵਿਖਾਵੇਗਾ। ਉੱਠ ਹੇ ਯਹੋਵਾ, ਹੇ ਪਰਮੇਸ਼ਰ, ਆਪਣਾ ਹੱਥ ਚੁੱਕ, ਮਸਕੀਨਾਂ ਨੂੰ ਨਾ ਵਿਸਾਰ। ਦੁਸ਼ਟ ਨੇ ਕਿਉਂ ਪਰਮੇਸ਼ਰ ਨੂੰ ਤੁੱਛ ਜਾਣਿਆ ਅਤੇ ਆਪਣੇ ਮਨ ਵਿੱਚ ਆਖਿਆ ਕਿ ਤੂੰ ਪੁੱਛ ਗਿੱਛ ਨਹੀਂ ਕਰੇਂਗਾ? ਤੂੰ ਤਾਂ ਵੇਖਿਆ ਹੈ, ਕਿਉਂ ਜੋ ਤੂੰ ਸ਼ਰਾਰਤ ਅਤੇ ਡਾਹ ਉੱਤੇ ਨਿਗਾਹ ਰੱਖਦਾ ਹੈ ਕਿ ਆਪਣੇ ਹੀ ਹੱਥ ਵਿੱਚ ਲੈ ਲਵੇ। ਅਨਾਥ ਆਪਣੇ ਆਪ ਨੂੰ ਉੱਤੇ ਤੇਰੇ ਉੱਤੇ ਛੱਡਦਾ ਹੈ, ਯਤੀਮ ਦਾ ਸਹਾਇਕ ਤੂੰ ਹੀ ਰਿਹਾ ਹੈ ਮੇਰੇ ਖੁਦਾਵੰਦ ਖੁਦਾ। ਦੁਸ਼ਟ ਦੀ ਬਾਂਹ ਭੰਨ ਸੁੱਟ, ਦੁਸ਼ਟ ਦੀ ਬਦੀ ਨੂੰ ਭਾਲ ਜਦ ਤੱਕ ਕੁਝ ਹੋਰ ਨਾ ਲੱਭੇ। ਯਹੋਵਾ ਜੁਗੋ ਜੁਗ ਪਾਤਸ਼ਾਹ ਹੈ, ਪਰਾਈਆਂ ਕੌਮਾਂ ਉਸ ਦੇ ਦੇਸ਼ ਵਿੱਚੋਂ ਨਸ਼ਟ ਹੋ ਗਈਆਂ। ਹੇ ਯਹੋਵਾ, ਤੂੰ ਮਸਕੀਨਾਂ ਦੀ ਇੱਛਾ ਸੁਣੀ ਹੈ, ਤੂੰ ਉਹਨਾਂ ਦੇ ਮਨਾਂ ਨੂੰ ਦ੍ਰਿੜ ਕਰੇਂਗਾ। ਤੂੰ ਆਪਣਾ ਕੰਨ ਲਾਏਂਗਾ ਤਾਂ ਜੋ ਤੂੰ ਯਤੀਮ ਅਤੇ ਸਤਾਏ ਹੋਏ ਦਾ ਨਿਆਂ ਕਰੇ, ਜੋ ਇਨਸਾਨ ਜਿਹੜਾ ਮਿੱਟੀ ਦਾ ਹੈ ਫਿਰ ਕਦੀ ਹਨੇਰ ਨਾ ਕਰੇ। ਹਾਲੇਲੂਇਆ। ਮੇਰੇ ਸਾਮਰਥੀ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ। ਸੱਚਮੁੱਚ ਮੇਰੇ ਸਾਮਰਥੀ ਪਿਤਾ ਪਰਮੇਸ਼ਰ ਪਿਤਾ, ਦੁਸ਼ਟ ਜਾਂ ਆਪਣੇ ਆਪਣੇ ਮਨ ਵਿੱਚ ਕਲਪਨਾ ਤੇ ਕਰਦਾ ਹੈ ਮੇਰੇ ਸਾਮਰਥੀ ਖੁਦਾਵੰਦ ਖੁਦਾ ਕਿ ਤੂੰ ਉਸ ਦਾ ਕੁਝ ਨਹੀਂ ਕਰੇਗਾ ਮੇਰੇ ਸਾਮਰਥੀ ਪਰਮੇਸ਼ਰ। ਦਬਾ ਸਿਕੰਦਰ ਬੋ। ਹਾਲੇਲੂਇਆ। ਮੇਰੇ ਖੁਦਾਵੰਦ ਖੁਦਾ, ਲੇਕਿਨ ਉਹ ਭੁੱਲ ਜਾਂਦਾ ਹੈ ਕਿ ਤੂੰ ਸੱਚਾ ਪਾਤਸ਼ਾਹ ਹੈ, ਤੂੰ ਰਾਜ ਕਰਨ ਵਾਲਾ ਪਰਮੇਸ਼ਰ ਹੈ, ਤੇਰਾ ਸਿੰਘਾਸਨ ਸਭ ਤੋਂ ਉੱਤੇ ਲੱਗਿਆ ਹੈ ਮੇਰੇ ਖੁਦਾਵੰਦ ਖੁਦਾ। ਤੂੰ ਮਸਕੀਨਾਂ ਦੀ ਸੁਣਦਾ ਹੈ ਮੇਰੇ ਸਾਮਰਥੀ ਪਰਮੇਸ਼ਰ, ਤੂੰ ਆਪਣੇ ਲੋਕਾਂ ਦੀ ਸੁਣਦਾ ਹੈ ਖੁਦਾਵੰਦ ਖੁਦਾ। ਰੀਖੰਬਰ ਰਬਾ ਸਿਕੰਦਰ ਬੇ। ਅੱਜ ਹਰ ਤਰ੍ਹਾਂ ਦਾ ਦੁਸ਼ਟ ਖੁਦਾਵੰਦ ਖੁਦਾ ਸਾਡੇ ਜੀਵਨ ਦੇ ਉੱਤੇ ਜੋ ਅਟੈਕ ਕਰ ਰਿਹਾ ਹੈ, ਜੋ ਰਬਾ ਸਿਕੰਦਰ ਬੇ, ਜੋ ਤੇਰੇ ਲੋਕਾਂ ਨੂੰ ਤੁੱਛ ਜਾਣ ਰਿਹਾ ਮੇਰੇ ਸਾਮਰਥੀ ਪਰਮੇਸ਼ਰ, ਇਹ ਯਹੋਵਾ ਪਰਮੇਸ਼ਰ ਜੋ ਤੇਰੇ ਵਿਰੋਧ ਦੇ ਵਿੱਚ ਕੰਮ ਕਰ ਰਿਹਾ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਸ ਦੁਸ਼ਟ ਦੇ ਉੱਤੇ ਮੇਰੇ ਖੁਦਾਵੰਦ ਖੁਦਾ ਦਬਾ ਸਿਕੰਦਰ ਬੋ ਮੇਰੇ ਸਾਮਰਥੀ ਖੁਦਾਵੰਦ ਖੁਦਾ ਤੇਰੀ ਅੱਗ ਉਤਰੇ ਮੇਰੇ ਸਾਮਰਥੀ ਪਰਮੇਸ਼ਰ। ਹਰ ਇੱਕ ਦੁਸ਼ਟ ਦੀ ਚਾਲ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਯਖੰਬੋਰੀ ਵਾਸੀ ਅੰਦਰ ਬੇ। ਹਰ ਇੱਕ ਬਿਮਾਰੀ, ਹਰ ਇੱਕ ਵਬਾ, ਹਰ ਇੱਕ ਉਹ ਤੀਰ, ਹਰ ਇੱਕ ਉਹ ਵਬਾ ਸਿਕੰਦਰ ਬੇ ਜੋ ਦਿਨ ਦੁਪਹਿਰੀ ਦੇ ਵਿੱਚ ਉਜਾੜਦੀ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬੰਨ ਦਿੰਦੇ ਹਾਂ। ਮੇਰੇ ਖੁਦਾਵੰਦ ਖੁਦਾ, ਅਸੀਂ ਆਪਣੇ ਘਰ ਦੀ ਦੀਵਾਰਾਂ ਦੇ ਉੱਤੇ, ਆਪਣੀ ਚੁਗਾਠਾਂ ਦੇ ਉੱਤੇ ਮੇਰੇ ਸਾਮਰਥੀ ਖੁਦਾਵੰਦ ਖੁਦਾ ਪ੍ਰਭੂ ਯਿਸੂ ਮਸੀਹ ਦਾ ਪਾਕ ਪਵਿੱਤਰ ਸਾਮਰਥੀ ਜਲਾਲੀ ਲਹੂ ਲਗਾਉਂਦੇ ਖੁਦਾਵੰਦ ਖੁਦਾ। ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈ ਦੇ ਲਈ, ਤੁਹਾਡੀ ਦਇਆ ਦੇ ਲਈ ਮੇਰੇ ਸਾਮਰਥੀ ਯਹੋਵਾ ਪਿਤਾ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਅੱਜ ਇੱਕ ਇੱਕ ਜਨ ਦੇ ਸਰੀਰ ਦੇ ਵਿੱਚੋਂ ਹਰ ਤਰ੍ਹਾਂ ਦੇ ਦੁਸ਼ਟ ਦੀ ਚਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਮੇਰੇ ਖੁਦਾਵੰਦ ਖੁਦਾ, ਹਰ ਜਾਦੂ ਟੋਨਾ ਖਿਲਾਇਆ ਪਿਲਾਇਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੀ ਬੋਡੀ ਨੂੰ ਛੱਡੇ, ਆਊਟ ਹੋ ਜਾਏ। ਆ ਰਬਾ ਸਿਕੰਦਰ ਬੇ ਆਊਟ ਹੋ ਜਾਏ, ਆਊਟ ਹੋ ਜਾਏ। ਜਾਦੂ ਟੋਨਾ ਤਬਾ ਸਿਕੰਦਰ ਬੇ ਆਊਟ ਹੋ ਜਾਏ, ਆਊਟ ਹੋ ਜਾਏ, ਆਊਟ ਹੋ ਜਾਏ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਰ ਇੱਕ ਤੰਤਰ ਵਿੱਦਿਆ ਨੂੰ ਕੈਂਸਲ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਹਰ ਇੱਕ ਉਸ ਦੁਸ਼ਟ ਆਤਮਾ ਨੂੰ ਜੋ ਤੁਹਾਡੇ ਘਰ ਦੇ ਵਿੱਚ ਲੜਾਈ, ਫੁੱਟ, ਕਲੇਸ਼ ਪੈਦਾ ਕਰ ਰਹੀ ਹੈ, ਬੰਨ ਦਿੰਨੇ ਆ। ਤਵਾ ਸਿਕੰਦਰ ਬੱਚਿਆਂ ਨੂੰ ਗਲਤ ਰਾਸਤੇ ਤੇ ਉੱਤੇ ਲੈ ਕੇ ਜਾਣ ਵਾਲੀ ਦੁਸ਼ਟ ਆਤਮਾ ਨੂੰ ਬੰਨ ਦਿੰਨੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਨਬਾ ਸਿਕੰਦਰ ਬੋ ਲਿਖਾਂ ਬਰ ਰਬਾ ਸਿਕੰਦਰ ਬੇ। ਖੁਦਾਵੰਦ ਖੁਦਾ ਤੇਰਾ ਧੰਨਵਾਦ, ਮੇਰੇ ਸਾਮਰਥੀ ਯਹੋਵਾ ਪਿਤਾ ਤੇਰਾ ਧੰਨਵਾਦ, ਜਲਾਲੀ ਪਰਮੇਸ਼ਰ ਤੇਰਾ ਧੰਨਵਾਦ। ਖੁਦਾਵੰਦ ਖੁਦਾ ਦਬਾ ਸਿਕੰਦਰ ਬੇ, ਛੋਟੇ ਬੱਚਿਆਂ ਦੇ ਉੱਤੇ ਤੇਰਾ ਅਨੁਗ੍ਰਹਿ ਮੰਗਦੇ ਮੇਰੇ ਖੁਦਾਵੰਦ ਪਿਤਾ। ਪਿੰਡ ਬਾ ਸਿਕੰਦਰ ਬੋ, ਨੌਜਵਾਨ ਪੀੜ੍ਹੀ ਦੇ ਉੱਤੇ ਖੁਦਾਵੰਦ ਪਿਤਾ ਤੇਰੀ ਸਮਝ ਤੇ ਤੇਰੀ ਔਰ ਰਬਾ ਸਿਕੰਦਰ ਬਾ ਸਾਮਰਥ ਉਤਰੇ ਖੁਦਾਵੰਦ ਖੁਦਾ, ਉਹਨਾਂ ਨੂੰ ਸਹੀ ਤੇ ਗਲਤ ਦਾ ਪਤਾ ਲੱਗੇ ਮੇਰੇ ਸਾਮਰਥੀ ਪਰਮੇਸ਼ਰ। ਹਰ ਇੱਕ ਵਿਭਚਾਰ ਤੇ ਪਾਪ ਦੀ ਦੁਸ਼ਟ ਆਤਮਾ ਨੂੰ ਬੰਨ ਦਿੰਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। Hallelujah, hallelujah, hallelujah. ਹਰ ਇੱਕ ਦੁਰਘਟਨਾ ਤੇ ਐਕਸੀਡੈਂਟ ਦੇ ਵਾਰ ਨੂੰ ਕੈਂਸਲ ਕਰਦੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਮੇਰੇ ਸਾਮਰਥੀ ਪਿਤਾ ਤੇਰਾ ਧੰਨਵਾਦ, ਧੰਨਵਾਦ ਯਹੋਵਾ ਪਿਤਾ ਤੇਰਾ ਧੰਨਵਾਦ, ਜਲਾਲੀ ਪਰਮੇਸ਼ਰ ਤੇਰਾ ਧੰਨਵਾਦ, ਮਹਾਨ ਪਿਤਾ ਪਰਮੇਸ਼ਰ ਸ਼ਕਤ ਹੋ ਰਹੀ ਕਿਸੇ ਕਿਧਰ। ਹਰ ਇੱਕ ਲੀਵਰ ਦਾ ਰੋਗ, ਪੇਟ ਦਾ ਰੋਗ, ਕਿਡਨੀਆਂ ਦਾ ਰੋਗ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਛੱਡੇ ਤੇ ਆਊਟ ਹੋ ਜਾਏ, ਆਊਟ ਹੋ ਜਾਏ, ਆਊਟ ਹੋ ਜਾਏ। ਮੈਂ ਕਮਾਂਡ ਕਰਦਾ ਹਰ ਥਾਇਰਾਇਡ ਦੇ ਰੋਗ ਨੂੰ, ਡਾਕਟਰ ਦੀ ਰਿਪੋਰਟ ਨੂੰ, ਹਰ ਮੈਡੀਕਲ ਕੰਡੀਸ਼ਨ ਨੂੰ ਨਾਰਮਲ ਹੋਣ ਦੇ ਲਈ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਬੀ ਨਾਰਮਲ। ਹਰ ਰਾਖਸ ਕੋ ਤੋਰੀਬਾ, ਤੁਹਾਡੀ ਬੋਡੀ ਦਾ ਇੱਕ ਇੱਕ ਪਾਰਟ ਨਾਰਮਲ ਕੰਮ ਕਰੇ, ਨਾਰਮਲ ਕੰਮ ਕਰੇ, ਨਾਰਮਲ ਕੰਮ ਕਰੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਲਿਖਾਂ ਬਰ ਰਬਾ ਸਿਕੰਦਰ ਵੀ ਹਰ ਤਰ੍ਹਾਂ ਦੀ ਕਮੀ ਘਟੀ ਯਹੋਵਾ ਯਿਰੇ ਪੂਰੀ ਕਰੇ। ਯਬੋ ਸੁਕੋਤੋਰੀਬਾ, ਉਹ ਮੁਹੱਈਆ ਕਰਨ ਵਾਲਾ ਪਰਮੇਸ਼ਰ ਹੈ। ਉਹ ਸਾਕਥਰੀਬਾ ਸ਼ਿਕੰਦਰੀਬਾ, ਹਰ ਜ਼ਰੂਰਤਮੰਦ ਨੂੰ ਅੱਜ ਯਹੋਵਾ ਯਿਰੇ ਮੁਹੱਈਆ ਕਰਨ ਜਾ ਰਿਹਾ ਹੈ। ਰਿਖੰਬਰ ਰਾਕਾ ਸਿਕੰਦਰ ਰਬਾ ਸਿਕੰਦਰ ਬੇ ਅਬਾਲੀ ਬਰਬਾ ਸ਼ਖੰਤੋਰੀ ਕੇ ਸਿਕੰਦਰ ਬੇ। ਮਹਾਨ ਸਮਰਥੀ ਯਹੋਵਾ ਪਿਤਾ ਤੇਰਾ ਧੰਨਵਾਦ, ਮੇਰੇ ਸਮਰਥੀ ਖੁਦਾਵੰਦ ਖੁਦਾ। ਹਰ ਇੱਕ ਦੁਸ਼ਟ ਦੀ ਚਾਲ ਮੇਰੇ ਖੁਦਾਵੰਦ ਖੁਦਾ ਦਬਾ ਸਿਕੰਦਰ ਬਾ, ਹਰ ਇੱਕ ਦੁਸ਼ਟ ਦਾ ਗੜ ਸਮਰਥੀ ਖੁਦਾਵੰਦ ਖੁਦਾ ਸਾਡੇ ਜੀਵਨ ਦੇ ਵਿੱਚੋਂ ਦਬਾ ਸਿਕੰਦਰ ਬੋ, ਹਾਲੇਲੂਇਆ, ਸਾਡੇ ਘਰਾਂ ਦੇ ਵਿੱਚੋਂ ਆਊਟ ਹੋ ਜਾਏ। ਤੋੜਦੇ ਹਾਂ ਹਰ ਇੱਕ ਦੁਸ਼ਟ ਦੇ ਗੜ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਖੁਦਾਵੰਦ ਖੁਦਾ ਧੰਨਵਾਦ, ਧੰਨਵਾਦ ਜਲਾਲੀ ਪਰਮੇਸ਼ਰ ਤੇਰਾ ਧੰਨਵਾਦ, ਮਹਾਨ ਪਿਤਾ ਪਰਮੇਸ਼ਰ ਤੇਰਾ ਧੰਨਵਾਦ, ਯਹੋਵਾ ਪਿਤਾ ਪਰਮੇਸ਼ਰ ਤੇਰਾ ਧੰਨਵਾਦ। ਹਰ ਇੱਕ ਬਾਂਝਪਨ ਦਾ ਆਤਮਾ ਅੱਜ ਤੁਹਾਨੂੰ ਛੱਡੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਊਟ ਹੋ ਜਾਏ, ਆਊਟ ਹੋ ਜਾਏ। ਹਰ ਇੱਕ ਬਾਂਝਪਨ ਦਾ ਆਤਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਤੈਨੂੰ ਕਮਾਂਡ ਕਰਦਾ, ਉਹ ਰਿਖਾ ਸੇ ਕਦਰਵਾ ਆਊਟ ਹੋ ਜਾਏ, ਆਊਟ ਹੋ ਜਾਏ। ਗਰਭ ਦਾ ਫਲ ਯਹੋਵਾ ਦੇ ਵੱਲੋਂ ਹੈ। ਰਿਖੰਬਾ ਸਿਕੰਦਰ ਵੇ ਨਬਾ ਸਿਕੰਦਰ ਉਸ ਦਾ ਕਲਾਮ ਕਹਿੰਦਾ ਕਿ ਔਲਾਦ ਦੀ ਮਿਰਾਸ ਯਹੋਵਾ ਵੱਲੋਂ ਹੈ। ਰਿਖੰਬਾ ਰਕਾ ਸਿਕੰਦਰ ਵੇ। ਹਾਲੇਲੂਇਆ। ਮੇਰੇ ਸਾਮਰਥੀ ਪਿਤਾ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਅੱਜ ਤੂੰ ਮੇਰੇ ਸਾਮਰਥੀ ਪਰਮੇਸ਼ਵਰ ਉਹ ਲਿਬਾ ਸਿਕੰਦਰ ਬਾ ਔਲਾਦ ਦੀ ਮਿਰਾਸ ਨਾਲ, ਉਸ ਬਲੇਸਿੰਗ ਨਾਲ ਮੇਰੇ ਸਾਮਰਥੀ ਪਰਮੇਸ਼ਵਰ ਤੂੰ ਬਲੈਸ ਕਰ, ਤੂੰ ਬਲੈਸ ਕਰ। ਹਰ ਇੱਕ ਬਾਂਝਪਨ ਨੂੰ ਕਮਾਂਡ ਕਰਦੇ ਆਊਟ ਹੋਣ ਦੇ ਲਈ। ਹਰ ਰਬਾ ਸਿਕੰਦਰ ਬਾ ਕੁਸ਼ ਤੋਰੀ ਕੇ ਸਿਕੰਦਰ ਬੇ। ਹਾਲੇਲੂਇਆ। ਹਰ ਇੱਕ ਲੀਵਰ ਦਾ ਰੋਗ, ਕਿਡਨੀ ਦਾ ਰੋਗ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਤੁਹਾਨੂੰ ਛੱਡੇ, ਆਊਟ ਹੋ ਜਾਏ, ਆਊਟ ਹੋ ਜਾਏ। ਛੋਟੇ ਬੱਚਿਆਂ ਦੇ ਰੂਹ, ਜਿਸਮ, ਜਾਨ ਦੇ ਉੱਤੇ ਖੁਦਾਵੰਦ ਖੁਦਾ ਤੇਰਾ ਕੰਟਰੋਲ ਮੰਗਦੇ ਮੇਰੇ ਸਮਰਥੀ ਪਰਮੇਸ਼ਰ ਯਹੋਵਾ। ਲੀ ਬਰਕਾ ਸਿਕੰਦਰ ਬੇ ਨਬਾ ਸਿਕੰਦਰ ਬੋ ਰਿਖਾਂ ਬੱਲਰਾ ਸਿਕੰਦਰ ਬੋ ਸ਼ੋਰੀ ਕਾ ਸਿਕੰਦਰ ਬੇ ਯਬਾ ਰਸ ਤੋਰੀ। ਹਰ ਇੱਕ ਨਸ਼ੇ ਕਰਾਉਣ ਵਾਲਾ ਦੁਸ਼ਟ ਆਤਮਾ ਤੁਹਾਡੇ ਜੀਵਨ ਦੇ ਵਿੱਚ ਆਊਟ ਹੋ ਜਾਏ। ਲਿਖਾਂ ਬਰਕਾ ਸਿਕੰਦਰ ਬੋ ਯਖਤੀਰਬੋ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਸਮਰਥੀ ਯਹੋਵਾ ਪਰਮੇਸ਼ਰ ਤੇਰਾ ਧੰਨਵਾਦ ਖੁਦਾਵੰਦ ਖੁਦਾ। ਰਿਖਾ ਸਖਾ ਨਰਬੇ ਨਬਲ ਸ਼ਕਤੋਰੀ ਕੇ ਸਿਕੰਦਰ ਬੇ ਰਬਾ ਸ਼ਨਰ ਕੇ ਸਿਕੰਦਰ ਬੇ।
ਮੇਰੇ ਖੁਦਾ ਖੁਦਾ ਤੇਰਾ ਲਾਬਾ ਸਿਕੰਦਰ ਬਾ ਆਤਮਾ ਸਾਨੂੰ ਆਜ਼ਾਦ ਕਰੇ, ਸਾਨੂੰ ਗਾਈਡ ਕਰੇ, ਸਾਨੂੰ ਲੀਡ ਕਰੇ, ਸਾਨੂੰ ਮੋਨੀਟਰ ਕਰੇ ਮੇਰੇ ਖੁਦਾ ਪਿਤਾ। ਦਬਾ ਸੀ ਖੰਬਰ ਰਬ ਸ਼ਿਕਤੋਰੀ ਕੇ ਤੇਰੇ ਮੇਰੇ ਸਾਮਰਥੀ ਖੁਦਾ ਖੁਦਾ, ਅਸੀਂ ਤੇਰੇ ਕਲਾਮ ਦੇ ਵਿੱਚ, ਤੇਰੇ ਨਾਮ ਦੇ ਵਿੱਚ ਅੜੇ ਤੇ ਖੜੇ ਰਹੀਏ ਮੇਰੇ ਸਾਮਰਥੀ ਪਰਮੇਸ਼ਰ। ਹਰ ਇੱਕ ਦੁਸ਼ਟ ਦੀ ਚਾਲ ਮੇਰੇ ਖੁਦਾ ਖੁਦਾ ਸਾਡੇ ਜੀਵਨ ਨੂੰ ਜੋ ਰੀਬਾ ਸਿਕੰਦਰ ਬਾ ਤੇਰੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਦਬਾ ਸਿਕੰਦਰ ਬਾ ਕਿਸੇ ਬਿਮਾਰੀ ਦੇ ਥਰੂ ਔਰ ਸਿਕੰਦਰ ਬਾ ਕਿਸੇ ਮੇਰੇ ਸਾਮਰਥੀ ਪਰਮੇਸ਼ਰ ਕਮੀ ਘਟੀ ਦੇ ਥਰੂ, ਅੱਜ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਉਸ ਹਰ ਇੱਕ ਪਲੈਨਿੰਗ ਨੂੰ ਕੈਂਸਲ ਕਰਦੇ ਹਾਂ। ਯਖਤੀ ਰਿਬਾ ਹਰ ਇੱਕ ਸਿਰ ਦਾ ਰੋਗ, ਪੇਟ ਦਾ ਰੋਗ, ਦਿਲ ਦਾ ਰੋਗ, ਕਿਡਨੀਆਂ ਦਾ ਰੋਗ, ਪੁਰਾਣਾ ਪੇਨ, ਪੁਰਾਣਾ ਜ਼ਖਮ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੈਂ ਤੈਨੂੰ ਕਮਾਂਡ ਕਰਦਾ ਆਊਟ ਹੋਣ ਲਈ, ਆਊਟ ਹੋਣ ਲਈ, ਆਊਟ ਹੋਣ ਲਈ, ਇਹਨਾਂ ਦੀ ਬੋਡੀ ਨੂੰ ਛੱਡਣ ਲਈ ਆਊਟ ਹੋ ਜਾਏ ਯਿਸੂ ਮਸੀਹ ਦੇ ਸਮਰਥ ਨਾਮ ਦੇ ਵਿੱਚ। ਹਾਲੇਲੂਇਆ। ਲਿਖੰਬਰ ਰਬਾ ਸ਼ਕੰਦੋਰੀ ਕੇ ਸਿਕੰਦਰ ਬੇ ਨਬਲ ਬਲ ਬਲ ਸ਼ਕਤੋਰੀ ਕੇ ਸਿਕੰਦਰ ਬਾ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਸਮਰਥੀ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਮੇਰੇ ਸਮਰਥੀ ਯਹੋਵਾ ਪਰਮੇਸ਼ਰ, ਅੱਜ ਤੂੰ ਆਪਣਾ ਰੀਵਾ ਸਿਕੰਦਰ ਬਾ ਤਖਤ ਲਗਾ ਮੇਰੇ ਖੁਦਾਵੰਦ ਖੁਦਾ। ਤੇਰਾ ਸਿੰਘਾਸਨ ਸਭ ਤੋਂ ਉੱਚਾ ਮੇਰੇ ਸਮਰਥੀ ਪਰਮੇਸ਼ਰ, ਤੂੰ ਨਿਆਂ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ। ਦਬਾ ਸਿਕੰਦਰ ਬੇ ਅੱਜ ਹਰ ਇੱਕ ਬਿਮਾਰੀ ਦਾ ਨਿਆਂ ਕਰ ਮੇਰੇ ਸਮਰਥੀ ਪਰਮੇਸ਼ਰ, ਕਮੀ ਘਟੀ ਦਾ ਨਿਆਂ ਕਰ ਮੇਰੇ ਸਮਰਥੀ ਖੁਦਾਵੰਦ ਖੁਦਾ। ਦਬਾ ਲੈ ਲਰ ਬਸ਼ੋਰ ਸਿਕੰਦਰ ਬੇ ਮੇਰੇ ਸਮਰਥੀ ਖੁਦਾਵੰਦ ਖੁਦਾ। ਅਬਾ ਸੀ ਕਤੋਰੀ ਬਾ ਤੇਰੇ ਲੋਕ ਮੁਬਾਰਕ ਨੇ ਮੇਰੇ ਸਮਰਥੀ ਪਰਮੇਸ਼ਰ, ਤੇਰੇ ਲੋਕ ਬਲੈਸ ਨੇ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਹਾਲੇਲੂਇਆ। ਲਿਖੰਬਰ ਰਬਾ ਸ਼ਿਕਤੋਰੀ ਕੇ ਸਿਕੰਦਰ ਬੇ ਹਰ ਇੱਕ ਭਟਕਾਣ ਵਾਲੀ ਦੁਸ਼ਟ ਦੀ ਚਾਲ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਤੈਨੂੰ ਬੰਦ ਨੇ ਮੇਰੇ ਖੁਦਾਵੰਦ ਖੁਦਾ। ਰਖਸੀ ਰਬੋ ਲਬਰ ਰਸਤਾ ਨਰਕ ਸ਼ੇਰ ਬਸ ਸਿਕੰਦਰ ਵੇ ਹਰ ਰੁਕੀ ਹੋਈ ਹਾਈਟ, ਹਰ ਥਾਇਰਾਇਡ ਦੀ ਪ੍ਰੋਬਲਮ ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਤੁਹਾਨੂੰ ਛੱਡੇ ਨਾ ਬਸ ਸਿਕੰਬਰ ਰਬਾ ਸ਼ਕਤੋਰੀ ਕੇ ਸਿਕੰਦਰ ਵੇ ਲਿਖੋ ਰਬਾ ਰੇਕੋ ਸੋਕੋ ਤੇਰੀ ਬਾ ਰਬਾ ਸ਼ਕਤੋਰੀ ਕੇ ਸਿਕੰਦਰ ਵੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਯਹੋਵਾ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਮਹਾਨ ਸਮਰਥ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਤੇਰੀ ਭਲਾਈਆਂ ਦੇ ਲਈ, ਤੇਰੀ ਦਇਆ ਦੇ ਲਈ ਖੁਦਾਵੰਦ ਖੁਦਾ। ਤਬਾ ਸਿਕੰਦਰ ਬਾ ਕਸ਼ਿਕ ਤੋਰੀ ਕੇ ਤੇਰੇ ਤੇਰੀ ਅੱਖਾਂ ਮੇਰੇ ਖੁਦਾਵੰਦ ਖੁਦਾ ਉਹ ਲਿਖਾ ਸ਼ਕਤੋਰੀ ਕੇ ਸਿਕੰਦਰ ਬਾ ਲਿਖਿਆ ਹੈ ਤੇਰੀ ਅੱਖਾਂ ਹਮੇਸ਼ਾ ਪ੍ਰਿਥਵੀ ਲੱਗੀਆਂ ਰਹਿੰਦੀਆਂ ਨੇ ਮੇਰੇ ਸਮਰਥੀ ਪਰਮੇਸ਼ਰ ਖੁਦਾਵੰਦ ਖੁਦਾ। ਮੇਰੇ ਪਰਮੇਸ਼ਰ, ਕੋਈ ਦੁਸ਼ਟ ਸਾਡੇ ਉੱਤੇ ਨੇਰ ਨਾ ਕਰ ਸਕੇ ਮੇਰੇ ਖੁਦਾਵੰਦ ਖੁਦਾ, ਦੁਸ਼ਟ ਸਾਡੇ ਉੱਤੇ ਫੁੰਕਾਰ ਨਾ ਸਕੇ ਮੇਰੇ ਖੁਦਾਵੰਦ ਖੁਦਾ। ਪ੍ਰਭੂ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ ਅਸੀਂ ਮੁਬਾਰਕ ਹਾਂ, ਸੇਫ ਹਾਂ, ਸੀਲ ਹਾਂ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਮਹਾਨ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਤੇਰੀ ਦਇਆ ਦੇ ਲਈ, ਤੇਰੇ ਪ੍ਰੇਮ ਦੇ ਲਈ ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਯਹੋਵਾ ਪਰਮੇਸ਼ਰ। Hallelujah, hallelujah, hallelujah. ਮਹਾਨ ਸਮਰਥੀ ਜਲਾਲੀ ਪਵਿੱਤਰ ਪਰਮੇਸ਼ਰ, ਸੈਨਾਵਾਂ ਦੇ ਯਹੋਵਾ ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਮੇਰੇ ਬਸ ਸਿਕੰਦਰ ਆਦਿ ਤੇ ਅੰਤ, ਅਲਫਾ ਤੇ ਓਮੇਗਾ ਮੇਰੇ ਸਮਰਥੀ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਤੇਰਾ ਜਲਾਲ ਮੇਰੇ ਸਮਰਥੀ ਪਰਮੇਸ਼ਰ ਸਾਡੇ ਜੀਵਨ ਦੇ ਵਿੱਚੋਂ ਹੁੰਦਾ ਰਹੇ ਮੇਰੇ ਖੁਦਾਵੰਦ ਪਿਤਾ। ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਸਮਰਥੀ ਯਹੋਵਾ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਪਿਤਾ। ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਸਵਰਗ ਦੇ ਵਿੱਚ ਕਬੂਲ ਕੀਤਾ। ਇੱਕ ਇੱਕ ਪ੍ਰਾਰਥਨਾ ਨੂੰ ਮੇਰੇ ਪਰਮੇਸ਼ਰ ਤੁਸੀਂ ਗਵਾਹੀ ਦੇ ਵਿੱਚ ਬਦਲਿਆ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਹਾਲੇਲੂਇਆ ਖੁਦਾਵੰਦ ਖੁਦਾ। ਮੈਰਿਡ ਕਪਲਸ ਦੇ ਉੱਤੇ ਤੇਰੀ ਦਇਆ ਚਾਹੁੰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਹਾਲੇਲੂਇਆ। ਲਿਖੰਬਰ ਰਾਸੀ ਕੋ ਤੋਰੀ ਸਿਕੰਦਰ ਬੇ। ਧੰਨਵਾਦ, ਧੰਨਵਾਦ ਮੇਰੇ ਯਹੋਵਾ ਪਰਮੇਸ਼ਰ। ਹਰ ਇੱਕ ਰਸਾ ਥਾਲੇਰਬਾ ਪ੍ਰਾਰਥਨਾ ਨੂੰ ਮੇਰੇ ਸਾਮਰਥੀ ਪਰਮੇਸ਼ਰ ਤੂੰ ਗਵਾਹੀ ਦਾ ਰੂਪ ਦੇ ਦਿੱਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਸਾਰੇ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।